ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈਂਦੇ ਖਾਂ ਨੂੰ ਯਤੀਮ ਬੱਚਾ ਜਾਣ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਹੀ ਪਾਲਿਆ ਸੀ। ਪੈਂਦੇ ਖਾਂ ਐਸਾ ਸੂਰਮਾ ਨਿਕਲਿਆ ਕਿ ਅੰਗੂਠੇ ਨਾਲ ਹੀ ਸਿੱਕੇ ਤੇ ਉੱਕਰੇ ਅੱਖਰ ਮੇਟ ਸਕਦਾ ਸੀ। ਘੋੜੇ ਨੂੰ ਅੱਗੇ ਹੋ ਕੇ ਰੋਕ ਲੈਂਦਾ ਸੀ। ਸਵਾਰ ਸਮੇਤ ਘੋੜੇ ਨੂੰ ਉਲਟਾਉਣ ਦੀ ਉਸ ਵਿੱਚ ਤਾਕਤ ਸੀ। ਪੈਂਦੇ ਖਾਂ ਨੇ ਸ੍ਰੀ ਅੰਮ੍ਰਿਤਸਰ ਦੀ ਜੰਗ ਵਿੱਚ ਚੰਗੇ ਹੱਥ ਵਿਖਾਏ, ਪਰ ਉਸ ਨੇ ਹੰਕਾਰ ਦੇ ਬੋਲ ਬੋਲਣੇ ਆਰੰਭ ਕਰ ਦਿੱਤੇ ਸਨ ਕਿ ਜੇ ਉਹ ਨਾ ਹੁੰਦਾ ਤਾਂ ਗੁਰੂ ਜੀ ਦੀ ਜਿੱਤ ਮੁਸ਼ਕਿਲ ਸੀ। ਅਗਲੀਆਂ ਦੋ ਜੰਗਾਂ ਵਿੱਚ ਪੈਂਦੇ ਖਾਂ ਨੂੰ ਗੁਰੂ ਜੀ ਨੇ ਘਰ ਹੀ ਟਿਕਣ ਦੇ ਹੁਕਮ ਦੇ ਦਿੱਤੇ ਸਨ। ਇੱਧਰੋਂ ਜਲੰਧਰ ਦੇ ਫੌਜਦਾਰ ਕੁਤਬਦੀਨ ਨੇ ਵੀ ਪੂਰੀ ਸਹਾਇਤਾ ਕਰਨ ਦਾ ਯਕੀਨ ਦਿਵਾਇਆ। ਪੈਂਦੇ ਖਾਂ ਨੇ ਛਾਤੀ ਠੋਕ ਕੇ ਕਿਹਾ ਕਿ ਉਹ ਗੁਰੂ ਜੀ ਨੂੰ ਪਕੜ ਕੇ ਹਾਜ਼ਰ ਕਰੇਗਾ। ਇਹ ਖ਼ਬਰ ਸੁਣ ਕੇ ਗੁਰੂ ਜੀ ਨੇ ਸਿਰਫ ਇੰਨਾ ਹੀ ਫਰਮਾਇਆ, ਸ਼ਰਤਾਂ ਬਾਜ਼ਾਰੀ ਤੇ ਜੁਆਰੀ ਲੋਕ ਹੀ ਲਗਾਉਂਦੇ ਹਨ। ਪੈਂਦੇ ਖਾਂ ਨੇ ਮੂੰਹ ਹਨੇਰੇ ਹੀ ਹਮਲਾ ਬੋਲ ਦਿੱਤਾ। ਗੁਰੂ ਜੀ ਅਜੇ ਨਿਤਨੇਮ ਕਰਦੇ ਪਏ ਸਨ। ਭਾਈ ਮਲਕ ਜਾਤੀ, ਭਾਈ ਲੱਖ ਤੇ ਭਾਈ ਜੋਧਾ ਨੇ ਅੱਗੇ ਵਧ ਕੇ ਰੋਕ ਪਾਈ। ਗੁਰੂ ਜੀ ਤਿਆਰ ਹੋ ਕੇ ਜੰਗ ਦੇ ਮੈਦਾਨ ਵਿੱਚ ਉਤਰ ਆਏ। ਪੈਂਦੇ ਖਾਨ ਦਾਅ ਪੇਚ ਖੇਡਦਾ ਹੋਇਆ ਫੌਜਾਂ ਨੂੰ ਲਿਤਾੜਦਾ ਆਪਣਾ ਘੋੜਾ ਦੌੜਾ ਕੇ ਗੁਰੂ ਜੀ ਪਾਸ ਲੈ ਆਇਆ ਤੇ ਵੰਗਾਰ ਕੇ ਕਹਿਣ ਲੱਗਾ, ਵਾਰ ਸੰਭਾਲੋ। ਗੁਰੂ ਜੀ ਨੇ ਇੰਨਾ ਕਿਹਾ, ਹੋਸ਼ ਕਰੋ। ਗੁਰੂ ਜੀ ਸ਼ਾਂਤ ਚਿੱਤ ਇਕਿਰਤ ਘਣ ਵੱਲ ਵੇਖ ਕੇ ਉਸ ਦੇ ਹਰ ਵਾਰ ਨੂੰ ਢਾਲ ਤੇ ਰੋਕ ਰਹੇ ਸਨ। ਫਿਰ ਗੁਰੂ ਜੀ ਨੇ ਅਜਿਹੀ ਤੇਗ ਚਲਾਈ ਕਿ ਉਸ ਦੀ ਤਲਵਾਰ ਟੋਟੇ ਹੋ ਕੇ ਜ਼ਮੀਨ ਤੇ ਡਿੱਗ ਪਈ ਤੇ ਕੇਵਲ ਤਲਵਾਰ ਦਾ ਮੁੱਠਾ ਹੀ ਉਸ ਦੇ ਹੱਥ ਵਿੱਚ ਰਹਿ ਗਿਆ। ਪੈਂਦੇ ਖਾਨ ਹੁਣ ਆਪਣਾ ਅਜ਼ਮਾਇਆ ਵਾਰ ਕਰਨ ਲਈ ਭੱਜ ਕੇ ਗੁਰੂ ਜੀ ਦੇ ਘੋੜੇ ਹੇਠਾਂ ਜਾ ਵੜਿਆ ਤਾਂ ਕਿ ਘੋੜੇ ਸਮੇਤ ਗੁਰੂ ਜੀ ਨੂੰ ਹੇਠਾਂ ਡੇਗ ਦੇਵੇ। ਘੋੜੇ ਨੂੰ ਇਸ ਤਰ੍ਹਾਂ ਜੱਫੀ ਪਾਈ ਕਿ ਉਸ ਦੀ ਚਾਲ ਥੰਮ ਗਈ। ਗੁਰੂ ਜੀ ਨੇ ਘੋੜੇ ਤੋਂ ਹੀ ਥੋੜ੍ਹਾ ਜਿਹਾ ਰੁਕ ਕੇ ਢਾਲ ਨਾਲ ਹੀ ਉਸ ਦੇ ਸਿਰ ਤੇ ਇੰਨੇ ਜ਼ੋਰ ਦਾ ਵਾਰ ਕੀਤਾ ਕਿ ਉਹ ਜ਼ਮੀਨ ਤੇ ਜਾ ਡਿੱਗਾ। ਗੁਰੂ ਜੀ ਘੋੜੇ ਤੋਂ ਉਤਰ ਆਏ ਤੇ ਕਹਿਣ ਲੱਗੇ, ਵਾਰ ਸੰਭਾਲ। ਉਸਨੇ ਵਾਰ ਤਾਂ ਕੀ ਸੰਭਾਲਣਾ ਸੀ, ਗੁਰੂ ਜੀ ਨੇ ਇੱਕੋ ਵਾਰ ਨਾਲ ਉਸ ਨੂੰ ਚਿੱਤ ਕਰ ਦਿੱਤਾ। ਗੁਰੂ ਜੀ ਨੇ ਉਸ ਫੱਟੜ ਪੈਂਦੇ ਖਾਂ ਕੋਲ ਜਾ ਕੇ ਢਾਲ ਦੀ ਛਾਂ ਕੀਤੀ ਤੇ ਕਿਹਾ, ਕਲਮਾ ਪੜ੍ਹ, ਤੇਰਾ ਅੰਤ ਸਮਾਂ ਆਇਆ ਹੈ।